ਤੁਸੀਂ ਦੇਖ ਰਹੇ ਹੋ dainiksavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਲੋਕ ਸਭਾ 2024 ਤਾਂ ਜਲੰਧਰ ਜਿਮਨੀ ਚੋਣਾਂ ਤੋਂ ਬਾਅਦ ਭਾਜਪਾ ਜਿਹੜੀ ਹਾਈ ਕਮਾਨ ਆ ਪੂਰੀ ਤਰ੍ਹਾਂ ਚੁਕੰਨੀ ਆ, ਚੌਕਸ ਹੈ ਤੇ ਹਮੇਸ਼ਾ ਹੀ ਆਪਣੇ ਜਿਹੜੇ ਭਾਜਪਾ ਦੇ ਕਾਰਜਕਰਤਾ ਨੂੰ ਆਉਣ ਵਾਲੀ ਵਿਧਾਨ ਸਭਾ ਚੋਣਾਂ ਵਾਸਤੇ ਹੀ ਤਿਆਰ ਕਰਨ ਵਾਸਤੇ, ਇਸ ਦੇ ਨਾਲ ਹੀ ਜਿਹੜੀ ਆਉਣ ਵਾਲੀ ਨਗਰ ਨਿਗਮ ਚੋਣਾਂ ਤੇ ਪੰਚਾਇਤ ਚੋਣਾਂ ਵਾਸਤੇ ਵੀ ਕਾਰਜਕਾਰ ਜਿਹੜੇ ਭਾਜਪਾ ਦੇ ਵਰਕਰ ਹੈਗੇ ਉਹਨਾਂ ਨੂੰ ਹਮੇਸ਼ਾ ਹੀ ਚੋਣਾਂ ਲਈ ਤਿਆਰ ਬਰ ਤਿਆਰ ਕਰਨ ਲਈ ਹਮੇਸ਼ਾ ਨਈ ਰਣਨੀਤੀ ਵਾਸਤੇ ਕੋਈ ਨਾ ਕੋਈ ਵਿਸ਼ੇਸ਼ ਬੈਠਕਾਂ ਦਾ ਆਯੋਜਨ ਕੀਤਾ ਜਾਂਦਾ। ਤਾਂ punjab ਸੂਬੇ ਭਰ ਦੀ ਜਿਹੜੀ ਵਿਸਥਾਰਤਾ ਕਾਰਜਕਰਨੀ ਭਾਜਪਾ ਦੀ ਜਿਹੜੀ ਵਿਸ਼ੇਸ਼ meeting ਹੈ ਲੁਧਿਆਣਾ ਵਿਖੇ 12 ਜੁਲਾਈ ਨੂੰ ਲੁਧਿਆਣਾ ਦੇ ਕਾਸਾ ਲੀ ਬੈਰਨ ਹੋਟਲ ਫਿਰੋਜ਼ਪੁਰ ਵਿਖੇ ਹੋਈ, ਜਿਹਦੇ ਵਿੱਚ ਤਕਰੀਬਨ 3500 ਜਿਹੜੇ ਮੰਡਲ ਪ੍ਰਧਾਨ ਜਿਹੜੇ ਇਸ ਤੋਂ ਇਲਾਵਾ ਜਿਹੜੇ ਪ੍ਰਭਾਰੀ ਹੋਣਗੇ, punjab ਦੇ ਪ੍ਰਭਾਰੀ ਲਗਾਏ ਗਏ ਸੀ ਜਿਹੜੇ, ਇਸ ਤੋਂ ਇਲਾਵਾ ਜਿਹੜੇ ਲੋਕ ਸਭਾ ਦੇ ਵਿੱਚ ਜਿਹੜੇ ਲੋਕਾਂ ਨੇ ਪ੍ਰਭਾਰੀ ਜ਼ਿੰਮੇਵਾਰੀ ਨਿਭਾਈਆਂ, ਇਸ ਤੋਂ ਇਲਾਵਾ ਜਿਹੜੀਆਂ ਜਿਮਨੀ ਚੋਣ ਦੇ ਵਿੱਚ ਲੋਕਾਂ ਨੇ ਆਪਣੀਆਂ ਜਿਹੜੀਆਂ ਜ਼ਿੰਮੇਵਾਰੀ ਦਿੱਤੀਆਂ ਸੀ, ਉਹ ਸਾਰੇ ਇਸ ਲੁਧਿਆਣਾ ਦੇ ਇਸ ਵਿਸਥਾਰਤਾ ਕਾਰਜਕਾਰਨੀ meeting ਦੇ ਵਿੱਚ ਜਿਹੜਾ ਹਿੱਸਾ ਲੈਣਗੇ। ਤੁਹਾਨੂੰ ਦੱਸ ਦਈਏ ਕਿ ਇਸ ਸਾਰੇ ਕਾਰਜਕਾਰਨੀ ਬੈਠਕ ਦੇ ਵਿੱਚ ਜਿਹੜੇ ਮੁੱਖ ਮਹਿਮਾਨ ਵੱਲੋਂ ਸ਼ਮੂਲੀਅਤ ਕਰਨਗੇ ਕੇਂਦਰੀ ਮੰਤਰੀ Bhupinder Yadav, ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਔਰ ਇਸ ਦੇ ਨਾਲ ਡਾਕਟਰ ਨਰਿੰਦਰ ਸਿੰਘ ਰੈਣਾ ਤੇ ਨੈਸ਼ਨਲ ਜਨਰਲ ਸੈਕਟਰੀ Tarun Chugh, Punjab Bhajpa ਦੇ ਪ੍ਰਧਾਨ suniljakhar ਤੇ ਇਸ ਤੋਂ ਇਲਾਵਾ ਹੋਰ ਜਿਹੜੇ ਵਿਸ਼ੇਸ਼ ਲੀਡਰ ਹੈ ਕੱਲ ਯਾਨੀ ਕਿ 12 ਜੁਲਾਈ ਨੂੰ ਲੁਧਿਆਣਾ ਵਿਖੇ ਵਿਸਥਾਰਤਾ ਕਾਰਜਕਰਨੀ ਦੀ ਵਿਸ਼ੇਸ਼ meeting ਦੇ ਵਿੱਚ ਸ਼ਮੂਲੀਅਤ ਕਰਨਗੇ। ਤਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਤਿਆਰੀ ਦੀਆਂ, ਕਿਉਂਕਿ ਇਹ ਬਹੁਤ ਵੱਡੀ meeting ਹੋਣਗੀ। ਇਸ meeting ਦੀ ਵਿਸ਼ੇਸ਼ਤਾ ਇਹ ਹੈਗੀ, ਇਸ meeting ਦੇ ਵਿੱਚ ਜਿੰਨੇ ਵੀ ਜਿਹੜੇ ਕਾਰਜਕਰ ਜਿਹੜੇ ਵਰਕਰ ਹੈ, ਭਾਜਪਾ ਦੇ ਵਰਕਰ ਹੈਗੇ ਆ, ਉਹਨਾਂ ਨੂੰ ਅਗਲੇ ਆਉਣ ਵਾਲੀ ਵਿਧਾਨ ਸਭਾ ਚੋਣਾਂ, ਨਗਰ ਨਿਗਮ ਚੋਣਾਂ ਵਾਸਤੇ ਵੀ ਤਿਆਰ ਜਿਹੜੀ ਨਵੀਂ ਰਣਨੀਤੀ ਉੱਥੋਂ ਦੱਸੀ ਜਾਏਗੀ। ਇਸ ਦੇ ਨਾਲ ਹੀ ਭਾਜਪਾ ਦੀ ਜਿਹੜੀ ਅਗਲੀ ਹੋਰ ਜਿਹੜੀਆਂ ਕੰਮ ਹੋਣਗੇ ਉਹ ਵੀ ਦੱਸੇ ਜਾਣਗੇ। ਤਾਂ ਇਸ ਤੋਂ ਇਲਾਵਾ ਖਾਸ ਕਰਕੇ ਇਹ ਜਿਹੜੀ meeting ਹੁੰਦੀ ਹੈ ਇਹ ਆਪਸੀ ਜਿਹੜੇ ਸਮੂਹ ਲੀਡਰਸ਼ਿਪ ਤੇ ਜਿਹੜੇ punjab ਲੈਵਲ ਜਿਹੜੇ ਜਿਹੜੇ ਭਾਜਪਾ ਦੇ ਵਰਕਰ ਹੁੰਦੇ ਆ, ਜਿਨ੍ਹਾਂ ਨੇ ਡਿਊਟੀਆਂ ਨਿਭਾਈਆਂ ਹੁੰਦੀਆਂ, ਖਾਸ ਕਰਕੇ ਚੋਣਾਂ ਦੇ ਵਿੱਚ, ਖਾਸ ਕਰਕੇ ਪ੍ਰਭਾਰੀ ਹੋਣ, ਉਹਨਾਂ ਵਾਸਤੇ ਲੈ ਕੇ ਇੱਕ ਵਿਸ਼ੇਸ਼ ਇਹ meeting ਹੈਗੀ, ਜਿਹਦੇ ਵਿੱਚ ਤਕਰੀਬਨ 3500 ਦੇ ਜਿਹੜੇ ਭਾਜਪਾ ਦੇ ਕਾਰਜਕਰਤਾ ਇਸ ਤੇ ਕੱਲ ਹਿੱਸਾ ਲੈਣਗੇ। ਤਾਂ ਕੇਂਦਰੀ ਮੰਤਰੀ ਦੀ ਜਿਹੜੀ ਸ਼ਮੂਲੀਅਤ ਹੈ, ਖਾਸ ਕਰਕੇ Bhupinder Yadav ਤੇ ਰਵਨੀਤ ਸਿੰਘ ਬਿੱਟੂ ਤੇ Tarun Chugh ਦੀ, ਉਹ ਕੱਲ ਭਾਜਪਾ ਦੇ ਕਾਰਜਕਰਤਾ ਨੂੰ ਸੰਬੋਧਨ ਕਰਨਗੇ। ਤਾਂ ਆਉਣ ਵਾਲੇ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ, ਇਸ ਦੇ ਨਾਲ ਪੰਚਾਇਤੀ ਚੋਣਾਂ, ਇਸ ਤੋਂ ਇਲਾਵਾ ਵਿਧਾਨ ਸਭਾ ਆਉਣ ਵਾਲੀ ਚੋਣਾਂ ਦੇ ਵਿੱਚ ਵੀ ਜਿਹੜੀ ਰਣਨੀਤੀ ਹੁੰਦੀ ਹੈ, ਕਿਸ ਤਰ੍ਹਾਂ ਭਾਜਪਾ ਦੇ ਜਿਹੜੇ ਕੰਮ ਕੀਤੇ ਗਏ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ, ਤੇ ਉਸ ਬਾਰੇ ਸਾਰੇ ਕੱਲ ਵਿਸਤਾਰ ਨਾਲ ਉਹਨਾਂ ਨੂੰ ਰੂਬਰੂ ਕੀਤਾ ਜਾਵੇਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਆਪਣੇ ਸ਼ਹਿਰਾਂ ਸੂਬੇ, ਜਿਹੜੇ ਸੂਬੇ ਪੰਜਾਬ ਸੂਬੇ ਦੇ ਅਲੱਗ-ਅਲੱਗ ਸ਼ਹਿਰਾਂ ਤੇ ਪਿੰਡਾਂ ਦੇ ਵਿੱਚ ਕਾਰਜਕਰਤਾ ਨੂੰ ਭਾਜਪਾ ਦੇ ਜਿਹੜੇ ਹੋਰ ਜਿਹੜੇ ਲੋਕ ਹੈ ਉਹਨਾਂ ਨੂੰ ਜੋੜਨ ਲਈ ਵੀ ਪ੍ਰੇਰਿਤ ਕੀਤਾ ਜਾਏਗਾ। ਆਖਿਰ ਕਿਉਂ ਆਮ ਜਿਹੜੀ ਲੋਕ ਹੈ ਉਹ ਭਾਜਪਾ ਨਾਲ ਜੁੜਨ, ਕਿਉਂਕਿ ਇੱਕ ਨਵੀਂ ਰਣਨੀਤੀ ਹੋਵੇਗੀ ਤਾਂ ਕਿਸ ਤਰ੍ਹਾਂ ਦੇ ਕੰਮ ਕੀਤੇ ਜਾਂਦੇ ਆ। ਤਾਂ ਕੱਲ ਤਕਰੀਬਨ 10 ਵਜੇ ਤੋਂ ਸ਼ੁਰੂ ਹੋਊਗਾ ਪ੍ਰੋਗਰਾਮ, ਜਿਹਦੇ ਵਿੱਚ ਖਾਸ ਕਰਕੇ Bhupinder Yadav, ਰਵਨੀਤ ਸਿੰਘ ਬਿੱਟੂ ਤੇ suniljakhar ਤੋਂ ਇਲਾਵਾ Tarun Chugh, ਇਹ ਸਾਰੇ ਜਿਹੜੇ 3500 ਕਾਰਜਕਰਤਾ ਨੂੰ ਸੰਬੋਧਨ ਕਰਨਗੇ। ਕਿਤੇ ਨਾ ਕਿਤੇ ਇਸ meeting ਨੂੰ ਵਿਸ਼ੇਸ਼ ਤੌਰ ਤੇ ਮੰਨਿਆ ਜਾ ਰਿਹਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਚਾਹੁੰਦੀ ਕਿ ਹਰ ਦੇਸ਼ ਦੇ ਵਿੱਚ, ਹਰ ਕਿ ਦੇਸ਼ ਦੇ ਹਰ ਸੂਬੇ ਦੇ ਵਿੱਚ ਭਾਜਪਾ ਦਾ ਜਿਹੜਾ ਕੈਡਰ ਵੱਡਾ ਹੋਵੇ। ਸੋ ਗੱਲਬਾਤ ਕਰਦੇ ਨੇ ਜਿਹੜੇ ਭਾਜਪਾ ਦੇ ਕਾਰਜਕਰਤਾ, ਕੱਲ ਕਿਸ ਤਰ੍ਹਾਂ ਦੀ ਇਹ meeting ਰਹੇਗੀ। ਸੋ ਕੱਲ ਭਾਜਪਾ ਦੀ ਪੰਜਾਬ ਸੂਬੇ ਭਰ ਦੀ ਜਿਹੜੀ ਕੱਲ ਵਿਸਥਾਰਤਾ ਕਾਰਜਕਾਰੀ meeting ਹੋਗੀ, ਤਾਂ ਇਸ ਬਾਰੇ ਕਿਸ ਤਰ੍ਹਾਂ ਤਿਆਰੀ ਹੈ, ਕਿੰਨੇ ਵਜੇ ਸ਼ੁਰੂ ਹੋਗੀ? ਮੇਰੇ ਨਾਲ ਇਸ ਟਾਈਮ ਮੌਜੂਦ ਹੈ ਭਾਜਪਾ ਦੇ ਲੀਡਰ ਨਰਿੰਦਰ ਮੱਲੀ ਜੀ। ਮੱਲੀ ਸਾਹਿਬ, ਕਿਸ ਤਰ੍ਹਾਂ ਦੇ ਕੱਲ ਬਹੁਤ ਵੱਡੀ ਇੱਕ ਅਹਿਮ meeting ਮੰਨਿਆ ਜਾ ਰਿਹਾ, meeting ਜਿਹੜੀ ਕਿਸ ਤਰ੍ਹਾਂ ਕਿੰਨੇ ਵਜੇ ਸ਼ੁਰੂ ਹੋਊਗੀ, ਕਿੱਥੇ ਹੋਣੀ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਅੱਜ ਇੱਥੇ ਪਹੁੰਚੇ ਹੋ। ਔਰ ਜਿਹੜੀ ਕੱਲ੍ਹ ਦੀ ਕਾਰਜਕਾਰਨੀ ਦੀ meeting ਹੋ ਰਹੀ ਹੈ ਇਸ ਦੀ, ਔਰ ਉਹਦੇ ਵਿੱਚ ਸਾਰੇ ਪੰਜਾਬ ਤੋਂ ਜਿਹੜੇ ਤੇ ਪੰਜਾਬ ਦੀ ਜਿੰਨੀ ਕਾਰਜਕਾਰਨੀ ਉਹ ਸਾਰੇ ਇੱਥੇ ਪਹੁੰਚ ਰਹੇ ਆ ਬੜੀ ਵੱਡੀ ਤਾਦਾਦ ਦੇ ਵਿੱਚ, ਜਿਹੜਾ ਕਿ 4000 ਪਲੱਸ ਮੈਂਬਰ ਆ ਜਿਹੜੇ ਪਹੁੰਚਣਗੇ ਪ੍ਰਦੇਸ਼ ਤੋਂ। ਔਰ ਜਿਹਦੇ ਵਿੱਚ ਕਿ Bhupinder Yadav ਜੀ ਸਾਡੇ ਵਿੱਚ ਰਹਿਣਗੇ, Tarun Chugh ਜੀ ਰਹਿਣਗੇ, ਰਵਨੀਤ ਸਿੰਘ ਬਿੱਟੂ ਜੀ ਜਿਹੜੇ ਮੰਤਰੀ ਰਹਿਣਗੇ, ਔਰ ਹੋਰ ਬਹੁਤ ਸਾਰੀਆਂ ਐਸੀਆਂ ਅਹਿਮ ਸ਼ਖਸੀਅਤਾਂ ਨੇ ਜਿਹੜੀਆਂ ਕਿ ਇਸ meeting ਦੀ ਸ਼ਾਨ ਵਧਾਉਣਗੀਆਂ। ਔਰ ਸਾਰੀ bharatiya janata party ਜਿਹੜੀ ਆ ਉਹ ਬੜੀ ਵੱਡੀ ਤਾਦਾਦ ਦੇ ਵਿੱਚ ਆ ਕੇ ਅਸੀਂ ਇੱਥੇ ਕਾਰਜਕਾਰਨੀ ਕਰ ਰਹੇ ਹਾਂ। ਔਰ ਤੁਸੀਂ ਦੇਖੋ ਕਿੰਨੀ ਤਿਆਰੀ ਚੱਲ ਰਹੀ ਹੈ ਔਰ ਸਾਰਿਆਂ ਦੇ ਵਿੱਚ ਜੋਸ਼ ਹੈ ਔਰ ਉਤਸ਼ਾਹ।
ਕਿਸ ਤਰ੍ਹਾਂ ਦੇਖਦੇ ਹੋ ਕਿ ਕੱਲ੍ਹ ਜਿਹੜੀ meeting ਇਹਨੂੰ ਅਹਿਮ meeting ਮੰਨਿਆ ਜਾਂਦਾ, ਕਿਉਂਕਿ ਲੋਕ ਸਭਾ ਦੀ ਜਿਹੜੀ ਚੋਣਾਂ ਹੋਣੀ ਹੋ ਹਟੀਆਂ, ਉਸ ਤੋਂ ਬਾਅਦ ਜਿਮਨੀ ਚੋਣ ਜਲੰਧਰ ਦੀ ਹੋ ਗਈਆਂ ਹਟੀਆਂ। ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਕੱਲ੍ਹ ਜਿਹੜੀ meeting ਹੋਣੀ, ਕਿਸ ਤਰ੍ਹਾਂ ਦੀ ਰੂਪਰੇਖਾ ਹੋਊਗੀ? ਤਾਂ ਜਿਹੜੇ ਪ੍ਰਭਾਰੀ ਲਗਾਏ ਗਏ ਸੀ, ਖਾਸ ਜੇ ਦੇਖਿਆ ਵਿੱਚ ਲੋਕ ਸਭਾ ਦੇ ਜਿਹੜੇ ਪ੍ਰਭਾਰੀ ਲਗਾਏ ਸੀ, ਹੋਰ ਜਿਹੜੇ ਕਾਰਜਕਰਤਾ, ਕਿਸ ਤਰ੍ਹਾਂ ਦੀ ਰਣਨੀਤੀ ਨਹੀਂ ਹੋਊਗੀ? ਕਿਉਂਕਿ ਆਉਣ ਵਾਲੀ ਹੁਣ ਨਗਰ ਨਿਗਮ ਚੋਣਾਂ ਆਉਣਗੀਆਂ, ਪੰਚਾਇਤ ਚੋਣਾਂ, ਕਿਸ ਤਰ੍ਹਾਂ ਸਭ ਦੇਖਿਆ ਜਾ ਰਿਹਾ ਇਸ meeting ਨੂੰ ਲੈ ਕੇ?
ਨਹੀਂ, ਇਹ ਸਾਰੀ ਜਿਹੜੀ ਇਹ ਸੰਗਠਨ ਦੀ meeting ਆ, ਇਹ ਪ੍ਰਦੇਸ਼ ਦੀ ਕਾਰਜਕਾਰਨੀ ਹੈ, ਜਿਹੜੀ ਕਿ ਹਰ ਸਾਲ ਹੁੰਦੀ ਹੈ ਔਰ ਸਾਰੀ ਜਗ੍ਹਾ ਹੋ ਚੁੱਕੀ ਹੈ ਔਰ ਪੰਜਾਬ ਦੇ ਵਿੱਚ ਇਲੈਕਸ਼ਨਾਂ ਦੇ ਕਰਕੇ ਰਹਿ ਗਈ ਸੀ, ਲੇਟ ਹੋ ਗਈ। ਔਰ ਉਹ ਜਿਹੜੀ ਪ੍ਰਕਿਰਿਆ ਉਹਦੇ ਅਧੀਨ ਹੀ ਸਾਡੇ ਪੰਜਾਬ, ਅਸੀਂ ਖੁਸ਼ਕਿਸਮਤ ਆ ਕਿ ਉਹਦੇ ਵਾਸਤੇ ਲੁਧਿਆਣਾ ਚੁਣਿਆ ਗਿਆ ਔਰ ਅਸੀਂ ਸਾਰੇ ਲੁਧਿਆਣਾ ਦੇ ਜਿੰਨੇ ਵੀ Bharatiya Janata party ਦੀ ਪੂਰੀ ਟੀਮ ਖੜ੍ਹੀ ਹੈ ਔਰ ਉਹਨਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਕਿ ਸਾਡੇ ਲੁਧਿਆਣੇ ਸ਼ਹਿਰ ਨੂੰ ਇਹ ਜਿਹੜੀ ਕਾਰਜਕਾਰਨੀ ਮਿਲੀ ਹੈ ਔਰ ਅਸੀਂ ਸਾਰਿਆਂ ਨੇ ਮਿਲ ਕੇ ਇਸ ਨੂੰ ਸਫਲ ਬਣਾਉਣਾ।
ਸੋ ਤੁਹਾਨੂੰ ਦੱਸ ਦਈਏ ਕਿ ਕੱਲ 10 ਵਜੇ ਤੋਂ ਲੈ ਕੇ 5 ਵਜੇ ਤੱਕ ਲੁਧਿਆਣਾ ਦੇ ਲੀ ਕਾਸਾ ਬੈਰਨ ਦੇ ਜਿਹੜੀ ਫਿਰੋਜ਼ਪੁਰ ਰੋਡ ਦੇ ਉੱਪਰ ਕੱਲ 10 ਵਜੇ ਤੋਂ ਲੈ ਕੇ 5 ਵਜੇ ਤੱਕ ਵਿਸਤਾਰਤਾ ਭਾਜਪਾ ਦੀ ਜਿਹੜੀ ਕਾਰਜਕਾਰਨੀ ਜਿਹੜੀ ਵਿਸ਼ੇਸ਼ meeting, ਇਹਨੂੰ ਅਹਿਮ meeting ਮੰਨਿਆ ਜਾ ਰਿਹਾ ਕਿ ਲੋਕ ਸਭਾ ਚੋਣਾਂ ਹੋਣੀਆਂ ਕਿ ਹਰ ਸਾਲ ਜਿਹੜੀ meeting ਹੁੰਦੀ ਹੈ, ਕਿਤੇ ਨਾ ਕਿਤੇ ਜਾ ਕੇ ਇਸ meeting ਨੂੰ ਵੀ ਅਹਿਮ ਮੰਨਿਆ ਜਾ ਰਿਹਾ, ਜਿਹਦੇ ਵਿੱਚ ਕੇਂਦਰੀ ਮੰਤਰੀ Bhupinder Yadav, ਕੇਂਦਰੀ ਮੰਤਰੀ Ravneet Singh Bittu, national general secretary Tarun Chugh ਤੋਂ ਇਲਾਵਾ ਡਾਕਟਰ ਨਰਿੰਦਰ ਸਿੰਘ ਰੈਣਾ, ਇਸ ਤੋਂ ਇਲਾਵਾ ਜਿਹੜੇ ਹੋਰ ਜਿਹੜੇ ਮੰਤਰੀ ਹੋਣਗੇ, ਖਾਸ ਕਰਕੇ ਭਾਜਪਾ ਪੰਜਾਬ ਦੇ ਪ੍ਰਧਾਨ suniljakhar ਕੱਲ ਵਿਸਥਾਰਤਾ ਜਿਹੜੇ ਜਿੰਨੇ ਵੀ ਭਾਜਪਾ ਦੇ ਕਾਰਜਕਰਤਾ ਉਹਨਾਂ ਨੂੰ ਸੰਬੋਧਨ ਕਰਨਗੇ। ਕਿਤੇ ਨਾ ਕਿਤੇ ਇਸ meeting ਨੂੰ ਇੱਕ ਅਹਿਮ ਮੰਨਿਆ ਜਾ ਰਿਹਾ ਕਿਉਂਕਿ ਲੋਕ ਸਭਾ 2024 ਚੋਣ ਹੋਇਆ, ਜਿਮਨੀ ਚੋਣ ਵੀ ਹੋਈਆਂ ਤੇ ਉਸ ਤੋਂ ਬਾਅਦ ਜਿਹੜਾ ਹੁਣ ਨਗਰ ਨਿਗਮ ਦੀ ਚੋਣਾਂ ਵੀ, ਕਿਤੇ ਨਾ ਕਿਤੇ ਭਾਜਪਾ ਚਾਹੁੰਦੀ ਹੈ ਕਿ ਉਹਨਾਂ ਦਾ ਹਰ ਜਿਹੜਾ ਕਾਰਜਕਰਤਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੇ ਆਸ-ਪਾਸ ਦੇ ਜਿਹੜੇ ਸੂਬਿਆਂ ਦੇ ਪਿੰਡਾਂ ਦੇ ਜਿਹੜੇ ਲੋਕ ਹੈ ਉਹਨਾਂ ਨੂੰ ਭਾਜਪਾ ਦੇ ਵਿੱਚ ਸ਼ਾਮਿਲ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੀ ਹੈ ਉਹ ਸਕੀਮਾਂ ਤੱਕ ਆਮ ਜਨਤਾ ਤੱਕ ਪਹੁੰਚਾਉਣ ਦੀਆਂ ਵੀ ਲਾਹਾ ਲੈਣ। ਕਿਤੇ ਨਾ ਕਿਤੇ ਆ ਕੇ ਇਸ ਜਿਹੜੀ ਲੁਧਿਆਣਾ ਵਿਖੇ ਜਿਹੜੀ ਕੱਲ 12 ਜੁਲਾਈ ਜਿਹੜੀ ਵਿਸਥਾਰਤਾ ਕਾਰਜਕਰਨੀ ਜਿਹੜੀ meeting ਹੋ ਗਈ, ਇਸ ਨੂੰ ਬਹੁਤ ਅਹਿਮ ਮੰਨਿਆ ਜਾ ਰਿਹਾ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera TV, Ludhiana.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।